ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਤੋਂ ਅਕਾਲੀ ਦਲ ਦੇ ਉਮੀਦਵਾਰ ਅਤੇ ਸਾਬਕਾ ਕੈਬਨਿਟ ਮੰਤਰੀ Punjab ਸੁੱਚਾ ਸਿੰਘ ਲੰਗਾਹ ਨੂੰ ਸੁਪਰੀਮ ਕੋਰਟ ਤੋਂ ਚੋਣ ਲੜਨ ਦੀ ਰਾਹਤ ਮਿਲਣ ਤੋਂ ਬਾਅਦ ਪਹਿਲੇ ਦਿਨ ਲੰਗਾਹ ਆਪਣੇ ਹਲਕੇ ਦੇ ਕਸਬਾ ਕਲਾਨੌਰ ਵਿੱਚ ਆਪਣੇ ਸਮਰਥਕਾਂ ਦੇ ਨਾਲ ਮਿਲਣ ਪਹੁੰਚੇ ਸੀ। ਤਾਂ ਇਸ ਮੌਕੇ ਸਮਰਥਕਾਂ ਦੇ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ ਹੈ ਅਤੇ ਲੰਗਾਹ ਨੂੰ ਰਾਹਤ ਮਿਲਣ ਦੀ ਖੁਸ਼ੀ ਵਿੱਚ ਲੋਕਾਂ ਨੇ ਲੰਗਾਹ ਦਾ ਮੂੰਹ ਮਿੱਠਾ ਵੀ ਕਰਵਾਇਆ ਹੈ। ਇਸ ਮੌਕੇ ਤੇ ਪਾਰਟੀ ਵਰਕਰਾਂ ਨੇ ਲੰਗਾਹ ਦੇ ਹੱਕ ਵਿੱਚ ਨਾਅਰੇਬਾਜ਼ੀ ਵੀ ਕੀਤੀ ਹੈ ਅਤੇ ਲੰਗਾਹ ਦਾ ਚੋਣਾਂ ਦੌਰਾਨ ਸਾਥ ਦੇਣ ਦਾ ਭਰੋਸਾ ਵੀ ਦਿੱਤਾ ਹੈ।
ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਮੈਂ ਸੁਪਰੀਮ ਕੋਰਟ ਦਾ ਧੰਨਵਾਦ ਕਰਨਾ ਵਾਂ ਕਿ ਹਰ ਇਨਸਾਨ ਦੀ ਜਿਹੜੀ ਸਭ ਤੋਂ ਵੱਡੀ ਦੌੜ ਹੁੰਦੀ ਹੈ, ਉਹ ਸੁਪਰੀਮ ਕੋਰਟ ਤੱਕ ਹੁੰਦੀ ਹੈ। ਸੁਪਰੀਮ ਕੋਰਟ ਨੇ ਮੈਨੂੰ ਇਨਸਾਫ ਦਿੱਤਾ ਵਾ ਔਰ ਪ੍ਰਮਾਤਮਾ ਦਾ ਧੰਨਵਾਦ ਕਰਨਾ ਕਿ ਉਹਨਾਂ ਨੇ ਕਿਰਪਾ ਕੀਤੀ ਹੈ ਤੇ ਮੈਨੂੰ ਇਹ ਫੈਸਲਾ ਮਿਲਿਆ। ਇਹਦੇ ਨਾਲ ਮੈਂ ਲੋਕਾਂ ਦੀ ਕਚਹਿਰੀ ਵਿੱਚ ਜਾਵਾਂਗਾ, ਲੋਕ ਮੈਨੂੰ ਫਤਵਾ ਦੇਣਗੇ ਕਿ ਮੈਂ 5 ਸਾਲਾਂ ਵਿੱਚ ਜਨਤਾ ਦੇ ਨਾਲ ਕਿਹੋ ਜਿਹਾ ਵਰਤਿਆ ਵਾਂ। ਵਿਰੋਧੀ ਫੈਸਲਾ ਵੇਖ ਕੇ ਮਰ ਗਏ ਨੇ। ਜਦੋਂ ਮੇਰੇ ਖਿਲਾਫ ਸੀਗੇ ਹੋਇਆ ਤਾਂ ਉਦੋਂ ਬੁੜਕਦੇ ਸੀਗੇ, ਉਹਨਾਂ ਦੀ ਆਪਣੇ ਆਪ ਹੀ ਫੂਕ ਨਿਕਲ ਗਈ ਹੈ, ਮੈਂ ਉਹਨਾਂ ਨੂੰ ਕੀ ਕਹਿਣਾ। ਪਾਪੀ ਨੂੰ ਮਾਰਨੇ ਕੇ ਲਈ ਪਾਪ ਹੀ ਮਹਾਬਲੀ ਹੈ। ਉਹ ਇੱਕ ਐਸਾ ਇਨਸਾਨ ਹੈ ਜੋ ਲੋਕਾਂ ਦੇ ਦਿਲਾਂ ਨੂੰ ਜਿੱਤ ਕੇ ਵੋਟ ਨਹੀਂ ਲੈਣੀ ਚਾਹੁੰਦਾ, ਉਹ ਲੋਕਾਂ ਨੂੰ ਡਰਾ ਕੇ ਵੋਟ ਲੈਣੀ ਚਾਹੁੰਦਾ ਵਾ। ਤੇ ਉਹ ਮੈਂ ਸਮਝਣਾ ਕਿ ਉਹਦੀ ਲੀਡਰੀ ਦਾ ਅੰਤ ਹੋ ਗਿਆ। ਹਰ ਚੀਜ਼ ਦੀ ਉਮਰ ਹੈ, ਜਿਵੇਂ ਦਿਨ ਚੜ੍ਹਦਾ ਵਾ, ਉਹ ਦਿਨ ਡੁੱਬ ਜਾਂਦਾ ਹੈ, ਰਾਤ ਪੈਂਦੀ ਹੈ, ਬਾਹਰ ਨਿਕਲਿਆ ਨਹੀਂ ਜਾਂਦਾ, ਉਹਦੀ ਉਮਰ ਮੁੱਕ ਜਾਂਦੀ ਹੈ, ਬਿਪਤਾ ਆਉਂਦੀ ਹੈ, ਉਹਦੀ ਉਮਰ ਮੁੱਕ ਜਾਂਦੀ ਹੈ। ਇਸ ਕਰਕੇ ਸਰਦਾਰ ਸੁਖਜਿੰਦਰ Singh ਦੀ ਰਾਜਨੀਤੀ ਦਾ ਅੰਤ ਹੋ ਗਿਆ, ਉਹਦੀ ਰਾਜਨੀਤੀ ਦੀ ਉਮਰ ਮੁੱਕ ਗਈ ਹੈ।
ਗੁਰਦਾਸਪੁਰ ਤੋਂ ਭੋਪਾਲ Singh ਦੀ ਰਿਪੋਰਟ, Jagat Sewak Web TV.
Audio Jungle.